ਆਪਾਂ ਕਰਤਾ ਜੀ ਕੰਮ ਸ਼ੁਰੂ। ਤੇ ਇਹ ਹੈਗਾ ਜੀ ਆਪਣਾ PR 114 variety, ਚੱਲਦੀ ਵੀ ਆਪਣੀ ਵਿਸ਼ਾਲ। ਲਾ ਤਾ ਦੂਜਾ ਲੋ। ਅੱਜ ਆਪਣਾ ਪਹਿਲਾ ਦਿਨ ਹੈ ਅੱਜ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸਫਾਈ ਜਿਹੜੀ ਆਪਾਂ ਸੀਪਾਂ ਦੀ ਸੈਟਿੰਗ ਕਰਦੇ ਆ। ਇਹ ਆਪਣੀ ਵੈਰਾਈਟੀ ਹੈਗੀ ਜੀ PR 114 variety. ਤੇ ਬਾਕੀ ਕਿੱਥੇ ਕਿੱਥੇ ਕੰਮ ਚੱਲ ਪਿਆ, ਜ਼ਰੂਰ ਦੱਸਿਆ ਜੇ ਕਮੈਂਟਾਂ ਦੇ ਵਿੱਚ। ਆਹ ਚੈੱਕ ਕਰੋ ਸਫਾਈ ਆਪਣੇ ਕੰਬਾਈਨ ਦੀ, ਵਿਸ਼ਾਲ ਦੀ। ਆਹ ਦੇਖੋ ਸਫਾਈ, ਨਾ ਕੋਈ ਟੋਟਾ, ਬਿਲਕੁਲ ਸਾਫ਼ ਜਿਹੜਾ ਝੋਨਾ ਆਪਣਾ। ਜੜ੍ਹਾਂ ਦੇ ਵਿੱਚ ਹਲਦੀ ਰੋਗ ਨਾ ਮਾਤਰ ਜਿਹਾ, ਕਿਤੇ ਕਿਤੇ ਕੋਈ ਮੁੰਜਰ ਦੇ ਵਿੱਚ ਹੈ ਜਿਹੜੇ ਆਪਣੇ ਹੈਗੇ ਨੇ। ਤੇ ਬਾਕੀ ਆਹ ਤੁਸੀਂ ਸਫਾਈ ਦੇਖ ਸਕਦੇ ਹੋ। ਥੋੜ੍ਹਾ ਝੋਨਾ ਜਿਹੜਾ ਕਾਲੇਪਣ ਦੇ ਵਿੱਚ ਆਇਆ, ਕਿਉਂਕਿ ਜਿਹੜਾ ਝੋਨਾ ਥੋੜ੍ਹਾ ਅਗੇਤਾ ਲੱਗਾ, ਜਿਹੜਾ ਆਪਣਾ ਮੌਸਮ ਖਰਾਬ ਹੋਣ ਦੇ ਕਾਰਨ। ਬਾਕੀ ਸਫਾਈ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਆਪਾਂ ਸੀਪਾਂ ਦੀ ਸੈਟਿੰਗ 13 17 ਤੇ ਕਰਦੇ ਹਾਂ। ਬਾਕੀ ਆ ਦੋ ਟਰਾਲੇ ਭਰ ਗਏ ਨੇ, ਤੀਜੇ ਟਰਾਲੇ 'ਚ ਜਿਹੜਾ ਕਿ ਆਪਣਾ ਪੈਂਦਾ ਪਿਆ। ਇਸ ਤੋਂ ਬਾਅਦ ਆਪਣਾ ਸੁਪਰੀਮ 110 ਵੈਰਾਈਟੀ ਆਪਾਂ ਵੱਢਾਂਗੇ।